ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਅੱਜ ਆਪਾਂ ਖੜੇ ਆ ਪਿੰਡ ਨਸੀਬਪੁਰਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਤੇ ਇੱਥੇ ਬਾਈਆਂ ਦੀ ਆਪਾਂ ਪਹਿਲਾਂ ਇੱਕ ਗਾਂ ਜਰਸੀ ਖੜੀ ਕਰਕੇ ਗਏ ਸੀ ਤੇ ਆ ਐਚ ਐਫ ਗਾਈਆਂ, ਬਹੁਤ ਵੱਡੀ ਗਾਂ ਗੀ। ਦੋਸਤੋ, ਇੱਥੇ ਮੈਂ ਫਾਰਮਰ ਭਰਾਵਾਂ ਨੂੰ ਹੋਰ ਦੱਸਣਾ ਚਾਹੁੰਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਵੀ ਤੁਸੀਂ ਕਿਸੇ ਪਸ਼ੂ ਨੂੰ ਟ੍ਰਾਂਜੈਕਸ਼ਨ ਫੀਡ ਪਾਉਂਦੇ ਹੋ, ਟ੍ਰਾਂਜੈਕਸ਼ਨ ਫੀਡ ਆ, ਤਾਂ ਉੱਥੇ ਤੁਸੀਂ ਮੈਗਨੀਸ਼ੀਅਮ ਸਲਫੇਟ ਜ਼ਰੂਰ ਐਡ ਕਰਨਾ ਵਿੱਚ। ਉਹ ਵੀ ਮੈਂ ਤੁਹਾਨੂੰ ਦਿਖਾਉਣ ਲੱਗਿਆਂਗਾ। ਇਹ ਵਾਲਾ ਪਾਊਡਰ ਹੈ ਮੈਗਨੀਸ਼ੀਅਮ ਸਲਫੇਟ, ਠੀਕ ਆ, ਐਲ ਆਰ ਗ੍ਰੇਡ ਦਾ। ਇਹ ਤੁਸੀਂ ਜਣੀ ਅੱਧਾ ਕੁ ਕਿਲੋ ਕੁਆਂਟਲ ਫੀਡ ਦੇ ਵਿੱਚ ਐਡ ਕਰ ਦਿਓ। ਜੇ ਤੁਸੀਂ ਪੰਜ ਕੁ ਕਿਲੋ ਫੀਡ ਡੇਲੀ ਦੀ ਪਾਉਂਗੇ ਤਾਂ ਵੀਹ ਕੁ ਗ੍ਰਾਮ ਹੀ ਆਉਣਾ ਡੇਲੀ ਦਾ, ਠੀਕ ਹੈ ਨਾ? ਤਾਂ ਵੀਹ ਕੁ ਗ੍ਰਾਮ ਪਾਊਡਰ ਕੋਈ ਜ਼ਿਆਦਾ ਮਹੱਤਵਤਾ ਨਹੀਂ ਰੱਖਦਾ, ਪਰ ਤੁਹਾਡਾ ਪਸ਼ੂ ਸੂਣ ਤੋਂ ਬਾਅਦ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਬੈਠੀ ਆ। ਇਸ ਗਊਆਂ ਦੇ ਬਾਈ ਤੋਂ ਪੁੱਛਦੇ ਆ ਵੀ ਹੁਣ ਤੱਕ ਕਿੰਨੀਆਂ ਬੋਤਲਾਂ ਮਾਈਫੈਕਸ ਦੀਆਂ ਲੱਗ ਚੁੱਕੀਆਂ ਨੇ। ਸਤਿ ਸ੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ ਜੀ।
ਕਿੰਨੀਆਂ ਬੋਤਲਾਂ ਹੁਣ ਤੱਕ ਲੱਗ ਚੁੱਕੀਆਂ ਤੇ ਕੈਲਸ਼ੀਅਮ ਦੀਆਂ?
ਛੇ ਬੋਤਲਾਂ ਲਾਤੀਆਂ ਡਾਕਟਰ ਸਾਹਿਬ।
ਕਿਵੇਂ ਕਿਵੇਂ ਲਾਈਆਂ ਉਹ?
ਪਹਿਲੇ ਦਿਨ ਇੱਕ ਲਾਈ ਜੀ, ਦੂਜੇ ਦਿਨ ਫੇਰ ਇੱਕ ਲਾਈ, ਫਿਰ ਇੱਕ ਦਿਨ ਸੰਨ ਛੱਡ ਕੇ ਜੀ, ਫਿਰ ਦੋ ਲਾਈਆਂ ਜੀ ਇਕੱਠੀਆਂ, ਫਿਰ ਅਗਲੇ ਦਿਨ ਦੋ ਫਿਰ ਲਾਈਆਂ ਜੀ।
ਹਾਂ। ਤੇ ਹੋਰ ਨਾਲ ਕੈਟਾਸੋਲ ਵਗੈਰਾ ਲਾਇਆ ਕੋਈ?
ਹਾਂਜੀ, ਉਹ ਸਾਰਾ ਟ੍ਰੀਟਮੈਂਟ ਦਿੱਤਾ ਜੀ।
ਬਾਈ ਕਹਿੰਦੇ ਜੀ ਪ੍ਰੋਪਰ ਟ੍ਰੀਟਮੈਂਟ ਦਿੱਤਾ। ਜੋ ਮੈਗਨੀਸ਼ੀਅਮ ਸਲਫੇਟ ਆਪਾਂ ਆਪਦੇ ਤਰੀਕੇ ਨਾਲ ਲਾਉਂਦੇ ਆ, ਉਹ ਦੇਖੋ ਹਰੇਕ ਨੂੰ ਡਰ ਲੱਗਦਾ, ਸਾਹ ਹਰੇਕ ਦੇ ਸੁੱਕਦੇ ਆ, ਕਿਉਂਕਿ ਇਹ ਮਾਰਨ ਵਾਸਤੇ ਵੀ ਹੁੰਦਾ, ਕੱਲੀ ਬਚਾਉਣ ਵਾਸਤੇ ਨਹੀਂ। ਉਹ ਲਾਉਣ ਦਾ ਤਰੀਕਾ ਗਾ ਵੀ ਕਿਵੇਂ ਲੱਗਦਾ, ਉਹ ਆਪਾਂ ਇੱਥੇ ਦੱਸ ਨਹੀਂ ਸਕਦੇ। ਜੇ ਦੱਸਤਾ ਤੇ ਕਈਆਂ ਨੇ ਮਾਰ ਦੇਣੀਆਂ ਨੇ, ਬਾਅਦ ਵਿੱਚ ਬਲੇਮ ਸਾਰੇ ਮੇਰੇ ਸਿਰ ਤੇ ਆਉਣੇ ਆ। ਕੱਲਾ ਭਰਾ ਫੋਨ ਕਰਕੇ ਕੋਈ ਜਦੋਂ ਮਰਜ਼ੀ ਪੁੱਛ ਲਿਓ, ਆਪਾਂ ਦੱਸ ਦਾਂਗੇ, ਠੀਕ ਆ? ਤੇ ਉਹਨੂੰ ਲਾਉਣ ਦਾ ਪ੍ਰੋਪਰ ਢੰਗ ਵੀ ਦੱਸਾਂਗੇ ਤੇ ਉਹਨੂੰ ਵਾਰਨਿੰਗ ਵੀ ਦੇਵਾਂਗੇ। ਤਾਂ ਦੋਸਤੋ, ਇਸ ਗਾਈ ਨੂੰ ਮੈਗਨੀਸ਼ੀਅਮ ਸਲਫੇਟ ਦੀ ਘਾਟ, ਪੋਟਾਸ਼ੀਅਮ ਐਸੀਟੇਟ ਦੀ ਘਾਟ। ਇੱਕ ਤਾਜੀ ਸੂਈ ਗਾਈ ਦੇ ਕਦੇ ਵੀ ਆਈਸੋ ਫਲੂਇਡ ਦਾ ਟੀਕਾ ਨਹੀਂ ਵਰਤਣਾ। ਜਦੋਂ ਤੁਹਾਡੀ ਗਾਂ ਪੈਰ ਮੋੜਦੀ ਆ ਪਿੱਛੇ ਨੂੰ ਤਾਂ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੁੰਦੀ ਆ। ਤਾਂ ਉੱਥੇ ਅੱਜ ਇੱਕ ਭਰਾ ਫਾਰਮਰ ਤੋਂ ਮੈਨੂੰ ਹੋਰ ਵੀ ਪਤਾ ਲੱਗਿਆ ਕਿ ਮੈਗਨੀਸ਼ੀਅਮ ਆਕਸਾਈਡ ਉਹ ਵੀ ਤੁਸੀਂ ਫੀਡ ਦੇ ਵਿੱਚ ਰੱਖ ਸਕਦੇ ਹੋ। ਮੈਗਨੀਸ਼ੀਅਮ ਆਕਸਾਈਡ ਵੀ ਫੀਡ ਦੇ ਵਿੱਚ ਰੱਖ ਸਕਦੇ ਹੋ, ਦੇ ਸਕਦੇ ਹੋ। ਉਹ ਵੀ ਤੁਸੀਂ ਅੱਧੇ ਕੁ ਕਿਲੋ ਪਾ ਸਕਦੇ ਹੋ ਫੀਡ ਦੇ ਵਿੱਚ ਹੀ ਮਿਕਸ ਕਰਕੇ, ਜਿਹੜਾ ਤੁਹਾਡੇ ਪਸ਼ੂ ਦੇ ਪੇਟ ਦੇ ਪੀਐਚ ਨੂੰ ਮੇਨਟੇਨ ਕਰੂਗਾ ਤੇ ਕਈ ਤਰ੍ਹਾਂ ਦੀਆਂ ਬਾਡੀ ਦੇ ਵਿੱਚ ਫੇਰ ਬਦਲ ਕਰੂਗਾ। ਬਾਕੀ ਦੋਸਤੋ, ਇਹ ਗਾਂ ਖੜੀ ਹੁੰਦੀ ਵੀ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਅੱਜ ਹੀ ਖੜੀ ਹੋ ਜੇ। ਤੇ ਬਾਕੀ ਰਹਿੰਦੀਆਂ ਗੱਲਾਂ ਆਪਾਂ ਜਿਹੜਾ ਇਹਦੇ ਨਾਲ ਪਾਰਟ ਲਾਵਾਂਗੇ ਉਹਦੇ 'ਚ ਕਰਦੇ ਹਾਂ। ਤੇ ਵੀਡੀਓ ਸਾਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਇੱਕ ਗਾਂ ਨੂੰ ਸੂਣ ਤੋਂ ਪਹਿਲਾਂ ਤੁਸੀਂ ਟ੍ਰਾਂਜੈਕਸ਼ਨ ਫੀਡ ਆ ਜਿਹੜੀ, ਜਾਣੀ ਪੰਜ ਤੋਂ ਛੇ ਕਿਲੋ ਹਰੇਕ ਪਸ਼ੂ ਨੂੰ ਪਾਉਣੀ ਆ। ਜੇ ਤੁਹਾਡੀ ਵੀਹ ਲੀਟਰ ਵਾਲੀ ਆ ਤਾਂ ਵੱਧ ਵੀ ਪਾ ਸਕਦੇ ਹੋ। ਕਿੰਨੀ ਕੁ ਟਰਾਂਸਮਿਕਸ ਫੀਡ ਪਾਈ ਆ ਇਹਨੂੰ ਸੂਣ ਤੋਂ ਪਹਿਲਾਂ?
ਇਹਨੂੰ ਪੰਜ ਛੇ ਕਿਲੋ ਡੇਲੀ ਚੱਲਦੀ ਸੀਗੀ ਜੀ।
ਪੰਜ ਛੇ ਕਿਲੋ ਡੇਲੀ ਚੱਲਦੀ ਸੀ।
ਘੱਟੋ ਘੱਟ ਮਹੀਨਾ ਖਾ ਗਈ ਜੀ।
ਤੇ ਕਲੱਚ ਪਾਊਡਰ ਪਾਇਆ ਤੀ ਨਾਲ?
ਨਹੀਂ, ਆਪਣੀ ਫੀਡ ਹੀ ਫੈਕਟਰੀ ਤੋਂ ਬਣ ਕੇ ਆਉਂਦੀ ਸੀਗੀ ਜੀ ਉਹ।
ਉਹਦੇ ਵਿੱਚ ਹੀ ਆਉਂਦਾ ਸਾਰਾ ਕੁਝ।
ਹਾਂਜੀ, ਸਾਰਾ ਕੁਛ ਆਉਂਦਾ।
ਲਓ ਜੀ ਦੋਸਤੋ, ਜਿਹੜੇ ਆਮ ਫਾਰਮਰ ਆ ਉਹ ਕਲੱਚ ਪਾਊਡਰ ਆਉਂਦਾਗਾ ਜਾਂ ਡੀਕੈਡ ਮੈਨਸ ਆਉਂਦਾਗਾ ਜਾਂ ਮੈਟਾਬੋਲਾਈਟ ਆਉਂਦਾਗਾ, ਉਹਦੇ ਵਿੱਚੋਂ ਪਾਊਡਰ ਜ਼ਰੂਰ ਦਿਆ ਕਰੋ ਤਾਂ ਕਿ ਤੁਹਾਡੇ ਪਸ਼ੂ ਨੂੰ ਜਿਹੜੀ ਐਨਰਜੀ ਦੇਣੀ ਆ ਉਹ ਡੀਕੈਡ ਮੈਨਸ ਹੋ ਜੇ, ਮੈਨਸ ਦੇ ਵਿੱਚ ਚੱਲੇ। ਡੀਕੈਡ ਮੈਨਸ ਕਰਨਾ ਜ਼ਰੂਰੀ ਆ, ਠੀਕ ਆ ਨਾ? ਤੇ ਹਰਾ ਚਾਰਾ ਵੀ ਉੱਥੇ ਨਹੀਂ ਪਾਉਣਾ ਹੁੰਦਾ ਸੂਣ ਸਮੇਂ, ਤੂੜੀ ਪਾਉਣੀ ਹੁੰਦੀ ਆ ਡੀਕੈਡ ਮੈਨਸ ਕਰਨ ਵਾਸਤੇ।
ਤਾਂ ਕੁਛ ਕੁ ਗੱਲਾਂ ਨੇ, ਮਿੱਠਾ ਸੋਡਾ ਨਹੀਂ ਦੇਣਾ ਹੁੰਦਾ ਸੂਣ ਤੋਂ ਵੀਹ ਦਿਨ ਪਹਿਲਾਂ ਤੇ ਨਮਕ ਵੀ ਨਹੀਂ ਦੇਣਾ ਹੁੰਦਾ, ਉਹਨਾਂ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾਗਾ। ਤੇ ਬਾਕੀ ਦੇਖਦੇ ਹਾਂ ਦੋਸਤੋ ਕਦੋਂ ਖੜੀ ਹੁੰਦੀ ਆ, ਤੇ ਬਾਈ ਦਾ ਨੰਬਰ ਦਿੰਨੇ ਆ। ਨੰਬਰ ਬੋਲੀ ਵੀਰੇ।
ਬਾਹਠ ਅੱਠ ਤਰਤਾਲੀ ਜ਼ੀਰੋ ਇੱਕੀ ਸਤਾਸੀ ਜੀ।
ਬਾਹਠ ਅੱਠ ਤਰਤਾਲੀ ਜ਼ੀਰੋ ਇੱਕੀ ਸਤਾਸੀ। ਤੇ ਧੰਨਵਾਦ ਆ ਬਾਈ ਦਾ। ਬਾਕੀ ਫਿਰ ਮਿਲਦੇ ਆ, ਖੜੀ ਹੋ ਜਾਣ ਤੇ ਨਾਲ ਜੋੜ ਕੇ ਵੀਡੀਓ ਪਾਵਾਂਗੇ। ਇਹ ਬੈਠੀ ਆ ਦੋਸਤੋ ਗਾਈ, ਤੇ ਜਲਦੀ ਖੜੀ ਹੋਊਗੀ, ਬਸ ਬੋਤਲ ਲੱਗਣ ਵਾਲੀ ਆ, ਥੋੜੀ ਹੋ ਰਹਿ ਗਈ। ਇੱਕ ਹੌਂਕਣ 'ਚ ਦੋਸਤੋ ਨਿਗਾਹ ਰੱਖਣੀ ਹੁੰਦੀ ਆ ਕਿ ਸਾਹ ਨੂੰ ਜ਼ਿਆਦਾ ਪੈਂਟਿੰਗ ਨਾ ਕਰੇ, ਤੇ ਆਪਾਂ ਮਾਈਫੈਕਸ ਵੀ ਲਾ ਰਹੇ ਹਾਂ ਉਦੋਂ ਬਾਅਦ ਇਹਦੇ ਇੱਕ ਬੋਤਲ, ਤਾਂ ਕਿ ਇਹ ਖੜੀ ਹੋ ਜੇ। ਛੇ ਤੋਂ ਸੱਤ ਬੋਤਲਾਂ ਇਹਦੇ ਪਹਿਲਾਂ ਵੀ ਲੱਗ ਚੁੱਕੀਆਂ ਨੇ, ਪਰ ਹਲੇ ਵੀ ਇਹਨੂੰ ਮੈਗਨੀਸ਼ੀਅਮ ਦੀ ਘਾਟ ਆ, ਇਸ ਕਰਕੇ ਲਾ ਰਹੇ ਹਾਂ ਤਾਂ ਕਿ ਇਹ ਖੜੀ ਹੋ ਸਕੇ। ਠੀਕ ਆ, ਤੇ ਕੋਸ਼ਿਸ਼ ਆਪਣੇ ਵੱਲੋਂ ਵੀ ਜਲਦੀ ਖੜੀ ਹੋਊਗੀ, ਬਸ ਇੱਕ ਤੋਂ ਅੱਧਾ ਮਿੰਟ ਲੱਗਣਾ ਬੋਤਲ ਲੱਗਣ ਨੂੰ। ਜਦੋਂ ਬੋਤਲ ਪੂਰੀ ਹੋ ਗਈ ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰਨੀ ਆ ਵੀ ਇਹ ਖੜੀ ਹੋ ਜਾਏ। ਖਾਂਦੀ ਪੀਂਦੀ ਪਹਿਲਾਂ ਵੀ ਸਹੀ ਆ, ਪਰ ਖੜੀ ਹੋਣ ਦੀ ਦਿੱਕਤ ਆ ਇਹਨੂੰ। ਬਸ ਪੰਜਾਹ ਕੁ ਐਮ ਐਲ ਬੋਤਲ ਲੈ ਗਈ ਲੱਗਣ ਵਾਲੀ। ਹੂੰ ਹੂੰ ਪੰਜਾਹ ਕੀ ਰਹਿ ਗਈ, ਕੋਈ ਗੱਲ ਨਹੀਂ। ਇਹ ਡਰਦੀ ਕੰਮ ਦੀ ਆ ਹਨਾ ਤਾਂ ਸੀਵਰਿੰਗ ਇਹ ਦੋਸਤੋ ਆ ਪਹਿਲਾਂ ਵੀ ਕਰ ਰਹੀ ਹੈ, ਡਰਦੀ ਕੰਮ ਦੀ ਆ ਉਹ, ਹੋਰ ਕਿਤੇ ਬੋਡੀ ਦੇ ਵਿੱਚ ਸੀਵਰਿੰਗ ਨਹੀਂ ਹੈਗੀ।
ਹਾਂਜੀ।
ਇੱਧਰ ਨੂੰ ਕਰਕੇ ਇਹ ਇੱਥੇ ਕਰ ਲੈ, ਇੱਥੇ ਸਹੀ ਲੱਗੂ, ਉਰੇ ਕਰ। ਕਰਦੇ ਆ ਖੜੀ ਦੋਸਤੋ। ਬੈਟਰੀ ਦੇ ਜੂ ਸਾਥ ਉਹਨਾਂ ਟਾਈਮ,
ਦੋ ਪਰਸੈਂਟ ਤੇ ਹੈਗੀ।
ਚੱਲ ਕੋਈ ਨਾ, ਬੰਦ ਹੋ ਜੂ, ਹੋ ਜੇ ਫਿਰ ਆਪਾਂ ਕੀ ਕਰੀਏ ਹੁਣ।
ਗੱਡੀ ਜਾਊਗਾ ਜੀ ਜਾ ਕੇ।
ਚਾਰਜ ਤਾਂ ਹੈਗਾ, ਪਾਵਰ ਬੈਂਕ ਨਹੀਂ ਹੈਗੀ ਸਾਡੇ ਕੋਲੇ। ਪਾਵਰ ਬੈਂਕ ਵੀ ਲੈ ਕੇ ਰੱਖੀ ਇੱਕ ਨਾਲ ਹੁੰਦੇ ਇੱਥੇ ਲੱਗ ਜੇ। ਤੁਹਾਡੇ ਕੋਲੇ ਪਈ ਤਾਂ ਨਹੀਂ ਹੋਣੀ ਇੱਥੇ ਪਾਵਰ ਬੈਂਕ? ਲੱਗ ਗਈ ਬਸ, ਕੱਢ ਦੇ ਉਧਰੋਂ, ਆਉਂਦੀ ਉੱਠ ਖੜਨਾ ਇਹਨੇ। ਕੱਢ ਉਧਰੋਂ, ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ। ਚੱਲ ਓਏ ਉੱਠ ਪੁੱਤ, ਕਰੀਂ ਖੜੀ ਮਾੜੀ ਜੀ ਕੋਲੇ ਹੋ ਕੇ। ਉੱਠ ਪੁੱਤ ਓਏ, ਚੱਕ ਦੇ ਮਾੜੀ ਜੀ, ਚੱਕ ਦੇ ਚੱਕ ਦੇ, ਚੱਕਣੀ ਪੈਣੀ ਆ ਇੱਕ ਵਾਰੀ ਤਾਂ। ਮਾਰ ਗੋਡਾ ਜਾਂ ਮਾਰ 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 ਮਾਰ, ਚੱਕ ਦੋ ਮਾੜੀ ਜੀ, ਚੱਕ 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 ਚੱਕੋ। ਹੂੰ ਹੂੰ ਪੈਰ ਮੋੜਦੀ ਆ, ਹਲੇ ਨਹੀਂ, ਹਲੇ ਗੱਲ ਨਹੀਂ ਬਣਦੀ। ਕੋਈ ਨਾ ਬੈਠ ਲੈਣ ਦੇ ਘੰਟਾ ਕੁ, ਜਾਂ ਇਹਨੂੰ ਐਂ ਕਰੋ ਉਧਰਲੇ ਪੈਰ ਤੇ ਕਰੋ ਘੁਮਾ ਕੇ, ਉਧਰਲੇ ਪੈਰ ਤੇ ਕਰ ਦੋ ਘੁਮਾ ਕੇ। ਹਾਂਜੀ ਦੋਸਤੋ, ਆਹ ਲਓ ਜੀ, ਪੰਜ ਕੁ ਦਿਨ ਪਹਿਲਾਂ ਆਪਾਂ ਆਹ ਗਾਈ ਦੇ ਦਵਾਈ ਲਾਈ ਤੀ, ਦੇਖਦੇ ਆਂ ਵੀ ਉੱਠਣ ਲੱਗ ਗਈ ਕਿ ਨਹੀਂ ਆਪਦੇ ਆਪ, ਚੈੱਕ ਕਰਦੇ ਆਂ। ਚੱਲ ਪੁੱਤ ਉੱਠ ਜਾ ਓਏ, ਚੱਲ ਖੜੀ ਹੋ ਜਾ, ਖੜੀ ਹੋ ਜਾ। ਪੰਜ ਕੁ ਦਿਨ ਪਹਿਲਾਂ ਇਹਦੇ ਦਵਾਈ ਲਾਈ ਤੀਗੀ। ਉੱਠ ਖੜ, ਚੱਲ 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 ਚੱਲ, ਉੱਠ ਜਾ। ਕਰਦੇ ਖੜੀ ਕਰਦੇ।
ਲਓ ਜੀ ਦੋਸਤੋ, ਆ ਉਹੀ ਗਾਈ ਆ ਜਿਹੜੀ ਬੈਠੀ ਤੀ। ਕੁਛ ਕੁ ਵਿਦਵਾਨ ਭਰਾ ਮੈਨੂੰ ਇਹ ਕਹਿੰਦੇ ਤੀ ਕਿ ਜੀ ਮੈਗਨੀਸ਼ੀਅਮ ਤਾਂ ਮਾਈਫੈਕਸ ਦੀ ਬੋਤਲ 'ਚ ਵੀ ਹੁੰਦਾ। ਦੇਖੋ, ਮੈਂ ਇੰਨਾ ਵੀ ਅਨਪੜ੍ਹ ਨਹੀਂ ਹੈਗਾ ਵੀ ਮੈਨੂੰ ਇਹ ਪਤਾ ਨਾ ਹੋਵੇ ਵੀ ਮਗਨਾਈ ਮਾਈਫੈਕਸ 'ਚ ਮੈਗਨੀਸ਼ੀਅਮ ਹੁੰਦਾ। ਮਾਈਫੈਕਸ ਦੀ ਬੋਤਲ ਦਾ ਨਾਂ ਹੀ ਮਾਈਫੈਕਸ ਤਾਂ ਗਾ, ਉਹਦੇ ਵਿੱਚ ਮੈਗਨੀਸ਼ੀਅਮ ਆ, ਠੀਕ ਆ ਨਾ? ਨਹੀਂ ਤਾਂ ਕੈਲਬਰੋਲ ਰੱਖ ਸਕਦੇ ਤੀ, ਠੀਕ ਆ। ਮੈਗਨੀਸ਼ੀਅਮ ਉਹਦੇ ਵਿੱਚ ਹੁੰਦਾਗਾ, ਪਰ ਉਹਦੀ ਜਿਹੜੀ ਮਾਤਰਾ ਗੀ, ਇਹਦੇ ਵਿੱਚ ਜਿਹੜੀ ਡੈਫੀਸੈਂਸੀ ਤੀ, ਉਹ ਉਦੋਂ ਜ਼ਿਆਦਾ ਤੀਗੀ, ਤਾਂ ਇਸ ਕਰਕੇ ਮੈਗਨੀਸ਼ੀਅਮ ਇਹਨੂੰ ਲਾਉਣਾ ਪਿਆ। ਤੇ ਆ ਗਾਂ ਤੁਹਾਡੇ ਸਾਹਮਣੇ ਖੜੀ ਆ, ਬਾਈ ਦਾ ਨੰਬਰ ਦਿੰਨੇ ਆ, ਚੈੱਕ ਤੁਸੀਂ ਕਰ ਲਓ। ਕਈ ਵਾਰ ਇਸ ਤਰ੍ਹਾਂ ਗਾਵਾਂ ਬੈਠੀਆਂ ਮਾਰੀ ਜਾਂਦੀਆਂ ਨੇ ਤੇ ਆਪਾਂ ਕਿਸੇ ਤੋਂ ਕੁਛ ਨਹੀਂ ਲੁਕੋ ਕੇ ਰੱਖਣਾ, ਖੁੱਲੀ ਕਿਤਾਬ ਦੀ ਤਰ੍ਹਾਂ। ਕੋਈ ਗਾਲਾਂ ਕੱਢੇ, ਕੋਈ ਸ਼ਾਬਾਸ਼ੇ ਦੇਵੇ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈਆਂ ਦੀਆਂ ਦੋ ਗਾਈਆਂ ਠਾ ਕੇ ਗਿਆ ਅੱਜ ਤੱਕ, ਦੋਨੇ ਗਾਵਾਂ ਟੌਪ ਦੀਆਂ ਸੀ। ਇਹ ਨਹੀਂ ਹੈਗਾ ਵੀ ਕੋਈ ਗਾਈ ਉਹਨਾਂ ਦੇ ਵਿੱਚ ਡਾਊਨ ਵਾਲੀ ਸੀਗੀ। ਤਾਂ ਮੈਗਨੀਸ਼ੀਅਮ ਪਾਊਡਰ ਤੁਸੀਂ ਟ੍ਰਾਂਜੈਕਸ਼ਨ ਫੀਡ ਦੇ ਵਿੱਚ ਜ਼ਰੂਰ ਐਡ ਕਰਿਆ ਕਰੋ ਤਾਂ ਕਿ ਤੁਹਾਡੇ ਪਸ਼ੂ ਨੂੰ ਆਹ ਪ੍ਰੋਬਲਮ ਨਾ ਆਵੇ ਤੇ ਮੈਨੂੰ ਟੀਕੇ ਨਾ ਲਾਉਣੇ ਪੈਣ ਤੇ ਫਾਰਮਰ ਦਾ ਖਰਚਾ ਨਾ ਹੋਵੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ? ਨੰਬਰ ਬੋਲੀ ਆਪਦਾ।
ਵਧੀਆ ਵਧੀਆ ਜੀ, ਬਾਹਠ ਅੱਠ ਤਰਤਾਲੀ ਜ਼ੀਰੋ ਇੱਕੀ ਸਤਾਸੀ ਜੀ।
ਤੁਹਾਡੇ ਕੋਲੇ ਦੋਨੇ ਵਾਰੀ ਆਇਆ, ਦੋਨੇ ਵਾਰ ਵਧੀਆ ਰਿਜ਼ਲਟ ਮਿਲਿਆ ਨਾ?
ਹਾਂਜੀ ਹਾਂਜੀ, ਦੋਨੇ ਵਾਰੀ ਪਹਿਲੀ ਵਾਰ ਟ੍ਰੀਟਮੈਂਟ ਕਰੇ ਤੇ ਵਧੀਆ ਖੜੀਆਂ ਹੋਈਆਂ ਜੀ।
ਹਾਂਜੀ, ਆਹ ਦੇਖੋ ਜੀ, ਆਹ ਗਾਈ ਖੜੀ ਆ, ਬਾਈ ਨਾਲ ਗੱਲ ਕਰ ਲਿਓ। ਸਾਰਿਆਂ ਦਾ ਧੰਨਵਾਦ ਆ, ਪਰ ਵੀਡੀਓ ਸ਼ੇਅਰ ਕਰ ਦਿਓ।